ਲੁਧਿਆਣਾ ਦੀ Rani Jhansi Road ਤੇ ਉਸ ਵੇਲੇ ਹੰਗਾਮਾ ਮਚ ਗਿਆ ਜਦੋਂ ਇੱਕ ਨਵੀਂ ਜੁਐਲਰੀ ਦੀ ਦੁਕਾਨ ਦੀ ਓਪਨਿੰਗ ਸੀ ਤੇ ਪਾਰਕਿੰਗ ਦੇ ਵਾਸਤੇ Omaxe ਦਾ ਜਿੱਥੇ ਪ੍ਰੋਜੈਕਟ ਬਣ ਰਿਹਾ, ਉੱਥੇ ਬਾਹਰ ਪਬਲਿਕ ਪਾਰਕਿੰਗ ਤੇ ਜਦੋਂ ਗੱਡੀਆਂ ਖੜਾਈਆਂ ਗਈਆਂ ਤਾਂ ਨਜਾਇਜ਼ ਤੌਰ ਤੇ Omaxe ਵਾਲਿਆਂ ਨੇ ਧੱਕੇ ਦੇ ਨਾਲ ਉੱਥੇ ਪਾਰਕਿੰਗ ਲਗਾਉਣ ਤੋਂ ਮਨਾ ਕਰ ਦਿੱਤਾ ਅਤੇ ਉਹਨਾਂ ਨੇ ਆਪਣੇ ਬੈਰੀਕੇਡ ਲਗਾ ਕੇ ਉਹ ਜਗ੍ਹਾ ਨੂੰ ਬੰਦ ਕਰ ਦਿੱਤਾ, ਜਿਸ ਦਾ ਵਿਰੋਧ Rani Jhansi Road ਤੇ ਮੌਜੂਦ ਜੁਐਲਰੀ ਮਾਰਕੀਟ ਵਾਲਿਆਂ ਨੇ ਰੱਜ ਕੇ ਕੀਤਾ। ਮੌਕੇ ਤੇ ਇਲਾਕੇ ਦੇ ਕੌਂਸਲਰ ਨੂੰ ਵੀ ਉੱਥੇ ਬੁਲਾਇਆ ਗਿਆ। ਲੰਬੀ ਤੂ ਤੂ ਮੈਂ ਮੈਂ ਤੋਂ ਬਾਅਦ ਇਹ ਮਾਮਲਾ ਹੋਰ ਭਖ ਗਿਆ। ਪੁਲਿਸ ਨੂੰ ਵੀ ਉੱਥੇ ਮਾਮਲਾ ਸ਼ਾਂਤ ਕਰਾਉਣ ਦੇ ਵਾਸਤੇ ਪਹੁੰਚਣਾ ਪਿਆ। ਦੁਕਾਨਦਾਰਾਂ ਤੇ ਕੌਂਸਲਰ ਦਾ ਕਹਿਣਾ ਹੈ ਕਿ ਇਲੀਗਲ ਢੰਗ ਦੇ ਨਾਲ ਇੱਥੇ Omaxe ਨੇ ਆਪਣੀ ਬਾਉਂਡਰੀ ਕੀਤੀ ਹੋਈ ਹੈ ਅਤੇ ਜਾਣਬੁੱਝ ਕੇ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ ਕਿ ਉੱਥੇ ਉਹ ਪਾਰਕਿੰਗ ਨਾ ਕਰ ਸਕਣ। ਇਸ ਮੌਕੇ ਤੇ ਦੁਕਾਨਦਾਰ ਅਤੇ ਕੌਂਸਲਰ ਦਾ ਕੀ ਕਹਿਣਾ ਸੀ, ਉਹ ਵੀ ਤੁਸੀਂ ਸੁਣ ਲਓ। Bureau report, Jan Hetaishi.
ਇਹ ਇਹਨਾਂ ਨੇ ਜੀ ਪਾਰਕਿੰਗ ਦੀ ਥੋੜੀ ਪ੍ਰੋਬਲਮ ਆ ਰਹੀ ਸੀ ਸਾਡੀ ਇਹਨਾਂ ਨਾਲ। ਇਹ Omaxe ਨਾ ਇਲੀਗਲੀ ਇਹਨੇ ਸਾਰਾ ਆਪਣੀ ਬਾਉਂਡਰੀ ਕਰਤੀ ਇੱਥੇ, ਠੀਕ ਹੈ। ਉਹ ਸਾਰੀ ਮਾਰਕੀਟ ਤੱਕ ਤੱਕ ਜਾਮ ਲੱਗਣ ਲੱਗ ਗਏ। ਉਹਦੇ ਕਰਕੇ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਤੇ ਇਹਨਾਂ ਨੂੰ ਇੰਟੀਮੇਸ਼ਨ ਦੇ ਰਹੇ ਹਾਂ ਕਿ ਆਪਣੀਆਂ ਰੱਸੀਆਂ ਵਗੈਰਾ ਲਾਓ। ਇਹਨੇ ਪੰਜਾਬ ਪੁਲਿਸ ਦੇ ਬੈਨਰ ਦੇ ਲਗਾ ਕੇ ਨਾ ਇਲੀਗਲ ਉਹਤੇ ਸਾਰੀ ਘੁਮਾਰ ਮੰਡੀ ਤੱਕ ਐਂਡ ਤੱਕ ਸਾਰਾ ਜਾਮ ਲਾ ਕੇ ਰੱਖਤਾ ਉੱਥੇ। ਸਾਰੀਆਂ ਨੇ ਬਾਉਂਡਰੀ ਕਰਤੀ, ਕਾਰਪੋਰੇਸ਼ਨ ਦੀ ਜਗ੍ਹਾ, ਔਰ ਕਹਿ ਰਹੇ ਸਾਡੇ ਕੋਲ ਪਰਮਿਸ਼ਨ ਹੈ, ਬਟ ਪਰਮਿਸ਼ਨ ਅਸੀਂ ਚੈੱਕ ਕੀਤੀ, ਕਾਉਂਸਲਰ ਸਾਹਿਬ ਵੀ ਆਏ ਆ, ਇਹਨਾਂ ਕੋਲ ਕੋਈ ਪਰਮਿਸ਼ਨ ਨਹੀਂ ਨਿਕਲੀ ਹੈਗੀ ਵਿੱਚ।
ਕੀ ਗੱਲ ਹੋਈ ਹੈ ਅੱਜ, ਕਿਉਂ ਇਕੱਠੇ ਹੋਏ ਆਪਾਂ ਅੱਜ?
ਬੇਸਿਕਲੀ ਜੀ ਇਹਨਾਂ ਨੇ Omaxe ਵਾਲਿਆਂ ਨੇ ਆਪਣੇ ਅੱਗੇ ਰੱਸੀ ਲਾ ਕੇ ਸਾਰਾ ਪੂਰਾ ਰਸਤਾ ਹੀ ਬੰਦ ਕਰਤਾ, ਪਾਰਕਿੰਗ ਲੋਕਾਂ ਦੀ ਬਿਲਕੁਲ ਬੰਦ ਕਰਤੀ, ਸ- ਕਾਰਾਂ ਸੜਕ ਤੇ ਖੜਨ ਲੱਗੀਆਂ, ਉਹਨਾਂ ਪੂਰਾ ਟ੍ਰੈਫਿਕ ਜੈਮ ਕੱਲ੍ਹ ਤੋਂ ਇਹੀ ਹੋ ਰਿਹਾ ਔਰ ਲੋਕੀ ਪਰੇਸ਼ਾਨ ਹੋਏ ਸੀ। ਸੋ ਇਹਨਾਂ ਨੇ ਰਿਕੁਐਸਟ ਕੀਤੀ, ਮੰਨੇ ਨਹੀਂ। ਫਿਰ ਇਹ ਜੈਰਾ ਸਾਹਿਬ ਆਏ ਨੇ, ਇਹਨਾਂ ਨੇ ਆ ਕੇ ਇਹਨਾਂ ਨੂੰ ਸਮਝਾਇਆ ਤੇ ਰੱਸੀਆਂ ਰੁੱਸੀਆਂ ਉਤਰਵਾਈਆਂ। ਤੋ ਇਹਨਾਂ ਨੂੰ ਇਹੀ ਐਡਵਾਈਸ ਕਰ ਰਹੇ ਹਾਂ ਕਿ ਵੀ ਇਹ ਕਾਰਪੋਰੇਸ਼ਨ ਦੀ ਲੈਂਡ ਹੈ, ਤੁਸੀਂ ਇਹ ਤਾਂ ਬੰਦ ਨਹੀਂ ਕਰ ਸਕਦੇ।
ਨਹੀਂ, ਇਹ ਫਿਰ ਧੱਕੇਸ਼ਾਹੀ ਕਰ ਰਹੇ ਨੇ?
ਪਤਾ ਨਹੀਂ ਜੀ, ਇਹ ਤੇ ਇਹੀ ਜਾਣਨਗੇ। ਇਹ ਕਹਿੰਦੇ ਨੇ ਜੀ ਸਾਡੇ ਕੋਲ ਪਰਮਿਸ਼ਨ ਹੈ। ਪਰਮਿਸ਼ਨ ਤਾਂ ਹੈ ਨਹੀਂ ਕੋਈ, ਪਰਮਿਸ਼ਨ ਦਿਖਾ ਦੇਣ ਜਾਂ ਤਾਂ ਪਰਮਿਸ਼ਨ ਦਿਖਾ ਦੇਣ ਰੱਸੀ ਲਾਉਣ ਦੀ।
ਨਹੀਂ ਕਹਿ ਰਹੇ ਕਿ ਨਹੀਂ ਲਗਾ ਸਕਦੇ, ਇੱਦਾਂ ਤਾਂ ਕੋਈ ਨਹੀਂ।
ਇਹ ਤੇ ਕਾਰਪੋਰੇਸ਼ਨ ਦੀ ਹੈ ਜੀ, ਕਾਰਪੋਰੇਸ਼ਨ ਦੇ ਲੈਂਡ ਤੇ ਤਾਂ ਕੋਈ ਵੀ ਲਗਾ ਸਕਦਾ, ਤੁਸੀਂ ਬੰਦ ਥੋੜਾ ਕਰ ਸਕਦੇ ਹੋ। ਤੁਸੀਂ ਗੇਟ ਛੱਡ ਸਕਦੇ ਹੋ, ਗੇਟ ਦੇ ਅੱਗੇ ਕਿਸੇ ਦੇ ਨਹੀਂ ਲਗਾਓਗੇ, ਉਹ ਗਲਤ ਹੈ ਜੇ ਕੋਈ ਗੇਟ ਦੇ ਅੱਗੇ ਲਗਾਏ, ਪਰ ਬਾਕੀ ਜਗ੍ਹਾ ਤੇ ਕੋਈ ਰੋਕ ਨਹੀਂ ਸਕਦੇ। ਉਹਦੇ ਨਾਲ ਸਰ ਕੀ ਹੋਇਆ, ਸਾਰੇ ਹੁਣ ਹਰ ਕੋਈ ਸੜਕ ਤੇ ਲਾਉਣ ਲੱਗਿਆ ਤੇ ਟ੍ਰੈਫਿਕ ਤੇ ਇੱਥੇ ਜਾਮ ਹੋਣਾ, ਵੈਸੇ ਹੀ ਬਿਜ਼ੀ ਹੈ, ਅੱਗੇ ਦੋ ਕਾਲਜਸ ਹੈ, ਸਕੂਲ ਹੈ। ਹਾਂ।
ਕਿਹੜਾ ਏਰੀਆ ਹੈਗਾ ਤੇ ਕਿਹੜੇ ਅੱਜ ਤੇ ਕਿਹੜੇ ਕਿਹੜੀ ਜਗ੍ਹਾ ਤੇ ਲੈਂਡ ਤੇ ਇਸ਼ੂ ਹੈ ਹੋਇਆ?
ਇਹ Rani Jhansi Road ਹੈ ਜੀ। ਇਹ Omaxe ਜਿਹੜਾ ਬਣਾ ਰਿਹਾ ਆਪਣਾ ਨਵਾਂ।
ਤੇ ਅੱਜ ਸਾਰੇ ਇਲਾਕਾ ਨਿਵਾਸੀ ਇਕੱਠੇ ਹੋਏ ਆ।
ਸਾਰੇ ਇਲਾ- ਇਲਾਕਾ ਵਾਸੀ ਸਾਰੇ ਇਕੱਠੇ ਹੋਏ, ਜਿਨ੍ਹਾਂ ਦੇ ਅੱਗੇ ਸ਼ਾਪਸ ਨੇ, ਹੋਰ ਹੈ, ਘਰ ਵਾਲੇ ਸਾਰੇ ਇਕੱਠੇ ਹੋਏ।
ਤੇ ਹੁਣ ਪੁਲਿਸ ਵੀ ਆਈ ਹੈ ਮੌਕੇ ਤੇ?
ਪੁਲਿਸ ਤੇ ਪੁਲਿਸ ਵੀ ਆਈ ਹੈ ਜੀ, ਹਾਂ, ਪੁਲਿਸ ਵੀ।
ਇਹ ਮਾਮਲਾ ਹੈਗਾ Omaxe ਕਮਰਸ਼ੀਅਲ ਜਿਹੜਾ ਵਾ Rani Jhansi Road ਦੇ ਉੱਤੇ ਬਣ ਰਿਹਾ ਵਾ, ਜਿਹੜਾ ਇਹਨਾਂ ਨੇ ਆਪਣਾ ਮਾਲ ਟਾਈਪ ਬਣਾ ਰਹੇ ਨੇ, ਉਹਦੇ ਵਿੱਚ ਇਹਨਾਂ ਨੇ ਨਾ ਕੁਝ ਪਾਰਕਿੰਗ ਦੀ ਜਿਹੜੀ ਬਾਹਰਲੀ ਅਹ, ਜਗ੍ਹਾ ਹੈਗੀ ਹੈ, ਸਾਰੀ ਇਹਨਾਂ ਨੇ ਰੱਸੀਆਂ ਲਾ ਕੇ ਬੰਦ ਕਰ ਦਿੱਤੀ ਸੀਗੀ।
ਜਿਸ ਕਰਕੇ ਏਰੀਆ ਵਾਲਿਆਂ ਨੂੰ ਜਾਂ ਲੋਕਾਂ ਨੂੰ ਆਉਣ ਆਉਣ ਜਾਣ ਵਾਲਿਆਂ ਨੂੰ ਪਾਰਕਿੰਗ ਦੀ ਦਿੱਕਤ ਬਹੁਤ ਜ਼ਿਆਦਾ ਆ ਰਹੀ ਸੀ। ਔਰ ਇਹ ਕਮਰਸ਼ੀਅਲ ਪ੍ਰਾਪਰਟੀ ਜ਼ਰੂਰ ਹੈ, ਲੇਕਿਨ ਇਹ ਬਾਹਰਲੀ ਜਿਹੜੀ ਸਰਕਾਰੀ ਜਗ੍ਹਾ ਹੈ, ਉਹ ਇਹ ਕਵਰ ਨਹੀਂ ਕਰ ਸਕਦੇ। ਔਰ ਇਹਨਾਂ ਨੇ ਪੂਰੀ ਜਗ੍ਹਾ ਰੱਸੀਆਂ ਲਾ ਕੇ ਬੰਦ ਕਰਤੀ ਸੀਗੀ। ਹੁਣ ਏਰੀਆ ਵਾਲੇ ਸਾਰੇ ਨਹੀਂ, ਬਿਲਕੁਲ ਨਹੀਂ ਬੰਦ ਕਰ ਸਕਦੇ ਜੀ।
ਇਹ ਲੀਗਲੀ ਕਰ ਸਕਦੇ ਆ ਬੰਦ? ਫਿਰ ਕਿਉਂ ਉਹਨਾਂ ਨੇ ਕਿਉਂ ਮਹੱਲੇ ਵਾਲਿਆਂ ਨੂੰ ਪ੍ਰਚਾਰ ਕਰਨ ਲਈ ਕਿਉਂ ਕੀਤਾ?
ਨਹੀਂ, ਐਗਜ਼ੈਕਟਲੀ ਇਹਨਾਂ ਦੀ ਥੋੜੀ ਪ੍ਰੋਬਲਮ ਸੀਗੀ। ਇਹ ਕਹਿੰਦੇ ਵੀ ਸਾਡੇ ਜਿਹੜੇ ਕਸਟਮਰਸ ਆਉਂਦੇ ਨੇ, ਉਹ ਅੰਦਰ ਗੱਡੀਆਂ ਨਹੀਂ ਲਾ ਪਾਉਂਦੇ ਤੇ ਜਿਸ ਕਰਕੇ ਪਾਰਕਿੰਗ ਦਿੱਕਤ ਬਹੁਤ ਹੈਗੀ ਹੈ।
ਨਹੀਂ, ਅੰਦਰ ਲਈ ਤਾਂ ਅੰਦਰ ਤਾਂ ਖਾਲੀ ਖਾਲੀ ਜਗ੍ਹਾ
ਨਹੀਂ, ਐਕਚੁਅਲੀ ਇਹਨਾਂ ਕੋਲ ਅੰਦਰ ਵੀ ਜਗ੍ਹਾ ਘਟਦੀ ਜਾ ਰਹੀ ਕਿ ਜਿਵੇਂ ਜਿਵੇਂ ਇਹ ਆਪਣੀ ਜਿਹੜੀ ਪ੍ਰਾਪਰਟੀ ਹੈ ਬਣਾ ਰਹੇ ਨੇ, ਤੇ ਇਹ ਚਾਹੁੰਦੇ ਸੀ ਕਿ ਕੁਝ ਪਾਰਕਿੰਗ ਜਗ੍ਹਾ ਸਾਡੀ ਜਿਹੜੀ ਹੈਗੀ ਹੈ ਸਾਨੂੰ ਮਿਲ ਜਾਵੇ, ਸਾਡੇ ਗੈਸਟ ਲਈ ਮਿਲ ਜਾਵੇ। ਉਹ ਇਹਨਾਂ ਦਾ ਬਿਠਾ ਕੇ ਆਪਾਂ ਹੁਣ ਕੰਪਰੋਮਾਈਜ਼ ਕਰਾਤਾ ਵਾ ਤੇ ਰਸਤੇ ਉਤਰਵਾਤੇ ਨੇ ਇਹਨਾਂ ਨੇ, ਔਰ ਮੈਨੂੰ ਲੱਗਦਾ ਕਿ ਇਹਨਾਂ ਨੂੰ ਆਉਣ ਵਾਲੇ ਟਾਈਮ 'ਚ
ਹੁਣ ਕੀ ਹੱਲ ਕੀ ਨਿਕਲਿਆ ਕੀ ਹੁਣ?
ਹਾਲ ਇਹ ਨਿਕਲਿਆ ਕਿ ਇਹਨਾਂ ਨੇ ਆਪਣੇ ਰਸਤੇ ਖੋਲ੍ਹ ਲੈਣੇ ਜੀ ਸਾਰੇ, ਔਰ ਇਹਨਾਂ ਨੂੰ ਕੁਝ ਪਾਰਟਿਕੂਲਰ ਥੋੜੀ ਜਗ੍ਹਾ ਦੇਵਾਂਗੇ ਜਿਹਦੇ ਵਿੱਚ ਇਹ ਆਪਣੀ ਗੱਡੀਆਂ ਲਾ ਸਕਣਗੇ, ਬਾਕੀ ਜਗ੍ਹਾ ਜਿਹੜੀ ਹੈ ਉਹ ਲੋਕ ਜਿਹੜੇ ਨੇ ਇਸਤੇਮਾਲ ਕਰ ਸਕਣਗੇ।
ਤੇ ਇਲਾਕਾ ਨਿਵਾਸੀਆਂ ਨੂੰ ਸੈਟੀਸਫਾਈ ਹੈ ਜੀ?
ਹਾਂਜੀ, ਬਿਲਕੁਲ, ਲੈ- ਜਿਹੜੇ ਇਲਾਕਾ ਵਾਸੀ ਨੇ ਉਹ ਸੈਟੀਸਫਾਈਡ ਨੇ। ਜੇ ਤੁਸੀਂ ਕਹੋ ਤੇ ਇਹਨਾਂ ਨਾਲ ਗੱਲ ਵੀ ਕਰ ਸਕਦੇ ਹੋ, ਇਹਨਾਂ ਨੂੰ ਪੁੱਛ ਸਕਦੇ ਹੋ।
ਠੀਕ ਠੀਕ।